ਪਿੰਡ ਦੇ ਵਿੱਚ ਇੱਕ ਔਰਤ ਦਾ ਕਤਲ ਹੁੰਦਾ ਤੇ ਜਦੋਂ ਉਸ ਔਰਤ ਦੇ ਕਾਤਲ ਬਾਰੇ ਪਤਾ ਲੱਗਦਾ ਤੇ ਸਾਰਾ ਪਿੰਡ ਹੱਕਾ ਬੱਕਾ ਰਹਿ ਜਾਂਦਾ। ਇੱਥੋਂ ਤੱਕ ਕਿ ਪਰਿਵਾਰ ਵਾਲੇ ਵੀ ਹੈਰਾਨ ਹੋ ਜਾਂਦੇ ਆ ਕਿ ਇਸ ਬੰਦੇ ਨੇ ਕਿਵੇਂ ਕਤਲ ਕੀਤਾ। ਤੇ ਉਸ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਸੀ ਵੀ ਇਹ ਬੰਦਾ ਤਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਇਹ ਇੰਗਲੈਂਡ ਤੋਂ ਕਦੋਂ ਆਇਆ ਤੇ ਇਹਨੇ ਕਿਹੜੀ ਸਕੀਮ ਨਾਲ ਕਤਲ ਕੀਤਾ। ਤੇ ਉਸ ਕਤਲ ਪਿੱਛੇ ਜਿਹੜਾ ਕਾਰਨ ਸੀ ਨਾ ਬਾਈ, ਉਹ ਸੁਣ ਕੇ ਤੁਸੀਂ ਇੱਕ ਵਾਰੀ ਹੈਰਾਨ ਪਰੇਸ਼ਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਆ, ਇਹ ਹਰਿਆਣੇ ਦੇ ਜਮਨਾ ਨਗਰ ਦੇ ਪਿੰਡ ਸ਼ਾਹਪੁਰ ਦੇ ਨਾਲ ਸੰਬੰਧ ਰੱਖਦੀ ਆ। ਉੱਥੋਂ ਦੀ ਰਹਿਣ ਵਾਲੀ ਸੀ ਬਲਜਿੰਦਰ ਕੌਰ ਤੇ ਬਲਜਿੰਦਰ ਕੌਰ ਦਾ ਘਰ ਵਾਲਾ ਸੀ ਜਸਵੀਰ ਸਿੰਘ, ਜਿਹੜਾ ਕਿ ਸਰਪੰਚ ਸੀਗਾ। ਇਹਨਾਂ ਦਾ ਇੱਕੋ ਇੱਕ ਮੁੰਡਾ ਸੀ ਜਿਹਦਾ ਨਾਂ ਸੀ ਗੋਮਿਤ ਤੇ ਜਿਹੜਾ ਕਿ ਪਿਛਲੇ 2 ਸਾਲਾਂ ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ ਸੀਗਾ। ਹੁਣ ਮੁੰਡਾ ਇੰਗਲੈਂਡ ਚਲਾ ਗਿਆ, ਘਰ ਦੇ ਵਿੱਚ ਇਹ ਹੁਣ ਦੋਨੇ ਜੀ ਰਹਿ ਰਹੇ ਸੀਗੇ। ਜਿਹੜੀ ਬਲਜਿੰਦਰ ਕੌਰ ਸੀ, ਇਹ ਘਰ ਦੇ ਕੰਮਾਂ ਦੇ ਨਾਲ-ਨਾਲ ਮੱਝਾਂ ਗਾਵਾਂ ਨੂੰ ਵੀ ਸੰਭਾਲਦੀ ਸੀਗੀ। ਦੋ ਟਾਈਮ ਧਾਰਾਂ ਮੱਝਾਂ ਦੀਆਂ ਇਹੀ ਕੱਢਦੀ ਹੁੰਦੀ ਸੀਗੀ ਤੇ ਦੁਪਹਿਰ ਦੇ ਟਾਈਮ ਡੰਗਰਾਂ ਨੂੰ ਸੰਨੀ ਵੀ ਇਹੀ ਰਲਾਉਂਦੀ ਹੁੰਦੀ ਸੀਗੀ। ਤੇ ਜਿਹੜਾ ਬਲਜਿੰਦਰ ਕੌਰ ਕਾ ਮੱਝਾਂ ਵਾਲਾ ਵਾੜਾ ਸੀਗਾ, ਇਹ ਘਰ ਨਾਲੋਂ ਅਲੱਗ ਸੀਗਾ, ਇੱਕ ਕਿੱਲੇ ਦੀ ਵਿੱਥ ਤੇ ਸੀਗਾ। ਕਿਉਂਕਿ ਤੁਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖਿਆ ਹੋਊਗਾ ਕਿ ਪਿੰਡਾਂ ਵਿੱਚ ਥਾਂ ਘੱਟ ਹੁੰਦੀ ਆ, ਹਨਾ, ਵੀ ਘਰ ਅਲੱਗ ਬਣੇ ਹੁੰਦੇ ਆ ਤੇ ਮੱਝਾਂ ਵਾਲੇ ਵਾੜੇ ਅਲੱਗ ਬਣੇ ਹੁੰਦੇ ਆ। ਇਸੇ ਤਰ੍ਹਾਂ ਹੁਣ ਬਲਜਿੰਦਰ ਕੌਰ ਕਾ ਜਿਹੜਾ ਵਾੜਾ ਸੀਗਾ ਮੱਝਾਂ ਵਾਲਾ, ਉਹ ਘਰ ਤੋਂ ਇੱਕ ਕਿੱਲੇ ਦੀ ਵਿੱਥ ਤੇ ਸੀਗਾ। ਹੁਣ ਬਲਜਿੰਦਰ ਕੌਰ ਰੋਜ਼ਾਨਾ ਦੀ ਤਰ੍ਹਾਂ 25 ਦਸੰਬਰ ਨੂੰ ਸਵੇਰ ਦੇ ਟਾਈਮ ਮੱਝਾਂ ਦੀਆਂ ਧਾਰਾਂ ਕੱਢਣ ਜਾਂਦੀ ਆ ਤੇ ਉਸ ਤੋਂ ਬਾਅਦ ਉੱਥੋਂ ਮੁੜ ਕੇ ਨਹੀਂ ਆਉਂਦੀ। ਚਲੋ ਜੀ, ਜਦੋਂ ਇਹਨੂੰ ਵਾੜੇ 'ਚ ਗਈ ਨੂੰ ਘੰਟਾ ਡੇਢ ਹੋ ਜਾਂਦਾ ਤਾਂ ਜਿਹੜਾ ਇਹਦਾ ਘਰ ਵਾਲਾ ਜਸਵੀਰ ਸਿੰਘ ਹੁੰਦਾ, ਉਹ ਸੋਚਦਾ ਆ ਵੀ ਅੱਗੇ ਤਾਂ ਧਾਰਾਂ ਕੱਢ ਕੇ ਇਹ ਅੱਧੇ ਘੰਟੇ ਦੇ ਵਿੱਚ ਵਿੱਚ ਮੁੜ ਕੇ ਆ ਜਾਂਦੀ ਹੁੰਦੀ ਆ ਤੇ ਅੱਜ ਘੰਟਾ ਡੇਢ ਹੋ ਗਿਆ, ਪਤਾ ਨਹੀਂ ਉੱਥੇ ਕੀ ਕਰਨ ਲੱਗ ਗਈ ਵੀ ਜਿਹੜੀ ਹਜੇ ਤੱਕ ਮੁੜ ਕੇ ਆਈ ਨਹੀਂ ਗੀ। ਚਲੋ ਜਿਹੜਾ ਜਸਵੀਰ ਸਿੰਘ ਹੁੰਦਾ, ਇਹ ਮੱਝਾਂ ਵਾਲੇ ਵਾੜੇ 'ਚ ਚਲਾ ਜਾਂਦਾ ਬਲਜਿੰਦਰ ਕੌਰ ਨੂੰ ਵੇਖਣ ਵੀ ਕੀ ਕਰਦੀ ਪਈ ਆ। ਜਦੋਂ ਜਸਵੀਰ ਸਿੰਘ ਉਹ ਮੱਝਾਂ ਵਾਲੇ ਵਾੜੇ 'ਚ ਪਹੁੰਚਦਾ ਤੇ ਉਹ ਕੀ ਦੇਖਦਾ ਆ ਵੀ ਜਿਹੜੀ ਬਲਜਿੰਦਰ ਕੌਰ ਆ, ਉਹਦੀਆਂ ਚੂੜੀਆਂ ਟੁੱਟੀਆਂ ਪਈਆਂ ਨੇ ਤੇ ਮੂਧੜੇ ਮੂੰਹ ਪਾਣੀ ਵਾਲੇ ਚਬੱਚੇ ਦੇ ਵਿੱਚ ਡਿੱਗੀ ਹੋਈ ਆ ਤੇ ਸਿਰ ਦੇ ਵਿੱਚੋਂ ਖੂਨ ਵਗ ਰਿਹਾ। ਤੇ ਜਸਵੀਰ ਸਿੰਘ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ, ਹਾਏ ਓ ਰੱਬਾ, ਆਹ ਕੀ ਹੋ ਗਿਆ, ਮੈਨੂੰ ਬਚਾਓ, ਸਾਨੂੰ ਬਚਾਓ। ਆਂਢ ਗੁਆਂਢ 'ਚ ਦੋ ਤਿੰਨ ਘਰ ਹੁੰਦੇ ਆ, ਉਹਨਾਂ ਦੇ ਮੁੰਡੇ ਭੱਜ ਕੇ ਆ ਜਾਂਦੇ ਆ ਤੇ ਜਸਵੀਰ ਸਿੰਘ ਦੇ ਨਾਲ ਮੁੜ ਕੇ ਬਲਜਿੰਦਰ ਕੌਰ ਨੂੰ ਉਹ ਪਾਣੀ ਵਾਲੇ ਚਬੱਚੇ ਦੇ ਵਿੱਚੋਂ ਬਾਹਰ ਕੱਢਦੇ ਆ ਤੇ ਦੇਖਦੇ ਆ ਵੀ ਇਹ ਤਾਂ ਖਤਮ ਹੋ ਗਈ। ਮੁੜ ਕੇ ਚਲੋ ਜੀ ਚੱਕ ਕੇ ਉਹਨੂੰ ਘਰੇ ਲਿਆਂਦਾ ਜਾਂਦਾ। ਹੁਣ ਜਸਵੀਰ ਸਿੰਘ ਇਹ ਸੋਚਦਾ ਆ ਵੀ ਸ਼ਾਇਦ ਇਹਦਾ ਪੈਰ ਤਿਲਕ ਗਿਆ ਹੋਊਗਾ ਤੇ ਇਹਦੀ ਬਾਂਹ ਚਬੱਚੇ ਦੀ ਕੰਧ ਨਾਲ ਵੱਜੀ ਤਾਂ ਚੂੜੀਆਂ ਟੁੱਟ ਗਈਆਂ ਤੇ ਮੁੜ ਕੇ ਇਹਦੇ ਕੋਲੋਂ ਸੰਭਲਿਆ ਨਹੀਂ ਗਿਆ ਤੇ ਇਹ ਪਾਣੀ ਵਾਲੇ ਚਬੱਚੇ ਡਿੱਗ ਪਈ ਤੇ ਡੁੱਬਣ ਕਰਕੇ ਇਹਦੀ ਮੌਤ ਹੋ ਗਈ। ਚਲੋ ਜੀ, ਮੁੜ ਕੇ ਉਹ ਗੱਲ ਪਿੰਡ 'ਚ ਫੈਲ ਗਈ, ਪਿੰਡ ਦੇ ਵੀ ਕੁਝ ਬੰਦੇ ਇਕੱਠੇ ਹੋ ਗਏ। ਮੁੜ ਕੇ ਜਸਵੀਰ ਸਿੰਘ ਨੇ ਆਪਦੇ ਸਹੁਰੇ ਨੂੰ ਫੋਨ ਕੀਤਾ, ਉਹ ਵੀ ਨਾਲ ਹੀ ਉਹਨਾਂ ਦਾ ਪਿੰਡ ਸੀਗਾ 5 ਕਿਲੋਮੀਟਰ ਦੂਰੀ ਤੇ। ਚਲੋ ਜੀ, 10-15 ਮਿੰਟਾਂ ਦੇ ਵਿੱਚ ਜਸਵੀਰ ਸਿੰਘ ਦੇ ਸਾਲੇ ਵੀ ਮੌਕੇ ਤੇ ਪਹੁੰਚ ਗਏ। ਹੁਣ ਲਾਸ਼ ਵਿਹੜੇ ਦੇ ਵਿਚਾਲੇ ਪਈ ਆ, ਪਿੰਡ ਦੇ ਬੰਦੇ ਵੀ ਉੱਥੇ ਖੜੇ ਆ, ਜਸਵੀਰ ਸਿੰਘ ਦੇ ਸਾਲੇ ਵੀ ਆ ਜਾਂਦੇ ਆ ਤੇ ਜਦੋਂ ਉਹ ਆ ਕੇ ਲਾਸ਼ ਨੂੰ ਵੇਂਹਦੇ ਆ ਤੇ ਉਹਨਾਂ ਨੂੰ ਐਂ ਲੱਗਦਾ ਆ ਵੀ ਇਹਦੀ ਤਿਲਕ ਕੇ ਪਾਣੀ 'ਚ ਡਿੱਗਣ ਕਰਕੇ ਮੌਤ ਨਹੀਂ ਹੋਈ, ਵੀ ਇਹ ਤਾਂ ਐਂ ਲੱਗਦਾ ਵੀ ਜਿਵੇਂ ਕਤਲ ਹੋਇਆ, ਕਿਉਂਕਿ ਸਿਰ ਦੇ ਵਿੱਚ ਬਹੁਤ ਡੂੰਘੀ ਸੱਟ ਵੱਜੀ ਹੋਈ ਸੀ ਜਿਹਦੇ 'ਚੋਂ ਖੂਨ ਵਗ ਰਿਹਾ ਸੀਗਾ। ਤਾਂ ਪਿੰਡ ਦੇ ਵੀ ਕੁਝ ਬੰਦਿਆਂ ਨੇ ਜਸਵੀਰ ਸਿੰਘ ਦੇ ਸਾਲਿਆਂ ਦੀ ਗੱਲ 'ਚ ਹਾਮੀ ਭਰਤੀ ਵੀ ਲੱਗਦਾ ਤਾਂ ਸਾਨੂੰ ਵੀ ਕਤਲ ਹੋਇਆ ਹੀ ਆ, ਵੀ ਸਿਰ ਦੇ ਵਿੱਚ ਬਹੁਤ ਡੂੰਘੀ ਸੱਟ ਵੱਜੀ ਆ ਤੇ ਨਾਲੇ ਚਵੱਚਾ ਕੋਈ ਏਡਾ ਡੂੰਘਾ ਨਹੀਂ ਸੀ ਪਾਣੀ ਵਾਲਾ ਜਿਹਦੇ ਵਿੱਚ ਡੁੱਬ ਕੇ ਇਹਦੀ ਮੌਤ ਹੋ ਜੇ, ਵੀ ਇਹ ਕਿਹੜਾ ਏਡੀ ਕੋਈ ਨਿਆਣੀ ਸੀ ਜਿਹਦੇ ਕੋਲ ਸੰਭਲਿਆ ਨਹੀਂ ਗਿਆ, ਹਨਾ। ਚਲੋ ਜੀ, ਜਸਵੀਰ ਸਿੰਘ ਦੇ ਸਾਲੇ ਕਹਿ ਦਿੰਦੇ ਆ ਵੀ ਆਪਾਂ ਐਂ ਕਰਦੇ ਆ ਵੀ ਆਪਾਂ ਪੁਲਿਸ ਨੂੰ ਇਤਲਾਹ ਦਿੰਨੇ ਆ ਤੇ ਆਪਾਂ ਜਾਂਚ ਕਰਵਾਵਾਂਗੇ, ਉਦੋਂ ਤੱਕ ਆਪਾਂ ਸੰਸਕਾਰ ਨਹੀਂ ਕਰਾਉਂਦੇ। ਤਾਂ ਜਸਵੀਰ ਸਿੰਘ ਕਹਿੰਦਾ ਵੀ ਕੋਈ ਚੱਕਰ ਨਹੀਂ, ਵੀ ਆਪਾਂ ਜਾਂਚ ਕਰਵਾ ਲੈਂਦੇ ਆ, ਵੀ ਜੇ ਕਤਲ ਵਾਲੀ ਕੋਈ ਗੱਲ ਲੱਗਦੀ ਹੈ ਤੇ ਫਿਰ ਆਪਾਂ ਨੂੰ ਜਾਂਚ ਕਰਵਾਉਣੀ ਚਾਹੀਦੀ ਹੈ। ਚਲੋ ਜੀ, ਪੁਲਿਸ ਨੂੰ ਇਤਲਾਹ ਭੇਜੀ ਜਾਂਦੀ ਹੈ, ਮੌਕੇ ਤੇ ਪੁਲਿਸ ਦੀ ਗੱਡੀ ਆ ਜਾਂਦੀ ਆ ਤੇ ਪੁਲਿਸ ਵਾਲੇ ਮੌਕਾ ਆ ਕੇ ਵੇਂਹਦੇ ਆ, ਮੱਝਾਂ ਵਾਲੇ ਵਾੜੇ 'ਚ ਜਾ ਕੇ ਮੌਕਾ ਵੇਂਹਦੇ ਆ। ਉਸ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਤੇ ਤੁਹਾਨੂੰ ਪਤਾ ਹੈ ਵੀ ਜਦੋਂ ਕੋਈ ਇਹੋ ਜਿਹਾ ਕਤਲ ਹੋ ਜਾਂਦਾ ਤਾਂ ਸਭ ਤੋਂ ਪਹਿਲਾਂ ਸ਼ੱਕ ਦੀ ਸੂਈ ਪਰਿਵਾਰ ਤੇ ਘੁੰਮਦੀ ਹੁੰਦੀ ਹੈ। ਚਲੋ ਜੀ, ਪੁਲਿਸ ਅਫਸਰਾਂ ਨੇ ਸਭ ਤੋਂ ਪਹਿਲਾਂ ਜਸਵੀਰ ਸਿੰਘ ਦੇ ਬਿਆਨ ਲਏ, ਫਿਰ ਉਹਦੇ ਸਾਲਿਆਂ ਦੇ ਬਿਆਨ ਲਏ, ਫਿਰ ਆਂਢ ਗੁਆਂਢ ਨੂੰ ਪੁੱਛਿਆ ਤਾਂ ਆਂਢ ਗੁਆਂਢ ਨੇ ਵੀ ਦੱਸਿਆ ਵੀ ਜਿਹੜੇ ਇਹ ਦੋਨੇ ਜੀ ਸੀ ਇਹ ਬੜੇ ਪ੍ਰੇਮ ਪਿਆਰ ਨਾਲ ਆਪਸ ਦੇ ਵਿੱਚ ਰਹਿੰਦੇ ਸੀ, ਇਹਨਾਂ ਦੋਵਾਂ ਜੀਆਂ ਦਾ ਆਪਸ 'ਚ ਪਿਆਰ ਬਹੁਤ ਸੀਗਾ, ਵੀ ਇਹਨਾਂ ਦੇ ਵਿੱਚ ਅਸੀਂ ਕਦੇ ਕੋਈ ਲੜਾਈ ਝਗੜਾ ਦੇਖਿਆ ਨਹੀਂਗਾ, ਨਾਲੇ ਜਸਵੀਰ ਸਿੰਘ ਇਹੋ ਜਿਹਾ ਘਟੀਆ ਕੰਮ ਨਹੀਂ ਕਰ ਸਕਦਾ। ਪਿੰਡ ਵਾਲਿਆਂ ਨੇ ਹਾਮੀ ਭਰਤੀ ਵੀ ਬੰਦਾ ਵਧੀਆ ਇਹ। ਫਿਰ ਵਿੱਚੋਂ ਉੱਡਦੀ ਉੱਡਦੀ ਗੱਲ ਹੈ ਪੁਲਿਸ ਦੇ ਕੰਨ 'ਚ ਇੱਕ ਹੋਰ ਵੀ ਪੈ ਜਾਂਦੀ ਹੈ। ਪੁਲਿਸ ਨੂੰ ਇਹ ਪਤਾ ਲੱਗਦਾ ਵੀ ਇਹਨਾਂ ਦਾ ਇੱਕੋ ਇੱਕ ਮੁੰਡਾ ਜਿਹੜਾ ਕਿ ਇੰਗਲੈਂਡ 'ਚ ਰਹਿ ਰਿਹਾ ਪਿਛਲੇ 2 ਸਾਲਾਂ ਤੋਂ, ਪਰ ਉਹ ਇੰਗਲੈਂਡ ਜਾਣ ਦਾ ਬਿਲਕੁਲ ਵੀ ਚਾਹਵਾਨ ਨਹੀਂ ਸੀਗਾ। ਬਲਜਿੰਦਰ ਕੌਰ ਨੇ ਉਹਨੂੰ ਬਹੁਤ ਧੱਕੇ ਨਾਲ ਜ਼ਬਰਦਸਤੀ ਇੰਗਲੈਂਡ ਭੇਜਿਆ। ਫਿਰ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਆ ਕਿ ਬਲਜਿੰਦਰ ਕੌਰ ਨੇ ਉਹਨੂੰ ਇੰਗਲੈਂਡ ਤਾਂ ਭੇਜਿਆ ਕਿਉਂਕਿ ਇਹਨਾਂ ਦੇ ਮੁੰਡੇ ਦੀ ਨਾਲ ਦੇ ਪਿੰਡ ਦੀ ਕੁੜੀ ਦੇ ਨਾਲ ਗੱਲਬਾਤ ਸੀ। ਕੁੜੀ ਉਹ ਗਰੀਬ ਘਰ ਦੇ ਵਿੱਚੋਂ ਸੀ, ਇਹਨਾਂ ਦਾ ਮੁੰਡਾ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਬਲਜਿੰਦਰ ਕੌਰ ਨੂੰ ਇਹ ਗੱਲ ਮਨਜ਼ੂਰ ਨਹੀਂ ਸੀਗੀ। ਬਲਜਿੰਦਰ ਕੌਰ ਨੇ ਆਪਦੇ ਮੁੰਡੇ ਨੂੰ ਧੱਕੇ ਨਾਲ ਆਈਲੈਟਸ ਕਰਾਇਆ, ਥੋੜੇ ਬਾਹਲੇ ਉਹਦੇ ਬੈਂਡ ਆਏ ਗੁਜ਼ਾਰੇ ਜੋਗੇ, ਤੇ ਮੁੜ ਕੇ ਇਹਨਾਂ ਨੇ ਉਹਨੂੰ ਜਹਾਜ਼ੇ ਚੜ੍ਹਾਤਾ। ਬਲਜਿੰਦਰ ਕੌਰ ਨੇ ਇੰਗਲੈਂਡ ਮੁੰਡੇ ਨੂੰ ਤਾਂ ਘੱਲਿਆ ਵੀ ਚੱਲ ਇਹ ਕੁੜੀ ਦਾ ਖਹਿੜਾ ਛੱਡ ਜੂਗਾ ਤੇ ਮੈਂ ਆਪਦੇ ਮੁੰਡੇ ਦਾ ਵਿਆਹ ਕਿਸੇ ਚੰਗੇ ਘਰ 'ਚ ਕਰੂੰਗੀ। ਹੁਣ ਪੁਲਿਸ ਨੂੰ ਜਦੋਂ ਇਹ ਪਤਾ ਲੱਗਦਾ ਆ ਵੀ ਇਹਨਾਂ ਨੇ ਮੁੰਡੇ ਨੂੰ ਧੱਕੇ ਨਾਲ ਇੰਗਲੈਂਡ ਭੇਜਿਆ, ਉਹ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਬਲਜਿੰਦਰ ਕੌਰ ਨਹੀਂ ਸੀ ਮੰਨਦੀ, ਤਾਂ ਪੁਲਿਸ ਵਾਲਿਆਂ ਨੇ ਇਹ ਸੋਚਿਆ ਵੀ ਹੋ ਸਕਦਾ ਹੈ ਵੀ ਇੰਗਲੈਂਡ ਬੈਠੇ ਮੁੰਡੇ ਨੇ ਕਿਸੇ ਨੂੰ ਪੈਸਾ ਧੇਲਾ ਦੇ ਕੇ ਮਾਂ ਦਾ ਕਤਲ ਕਰਾ ਦਿੱਤਾ ਹੋਵੇ। ਹਜੇ ਪੁਲਿਸ ਵਾਲੇ ਇਹ ਸੋਚ ਵਿਚਾਰ ਕਰ ਰਹੇ ਹੁੰਦੇ ਆ। ਚਲੋ ਜੀ, ਫਿਰ ਜਸਵੀਰ ਸਿੰਘ ਦੇ ਸਾਲੇ ਗੋਮਿਤ ਨੂੰ ਫੋਨ ਕਰਦੇ ਆ ਉਹਦੇ ਭਾਣਜੇ ਨੂੰ ਵੀ ਇਸ ਤਰ੍ਹਾਂ ਪੁੱਤ ਆਹ ਕੰਮ ਹੋ ਗਿਆ, ਤੇਰੀ ਮਾਂ ਦਾ ਕਤਲ ਹੋ ਗਿਆ ਤੇ ਪਤਾ ਨਹੀਂ ਕਿਵੇਂ ਹੋਇਆ, ਸਾਨੂੰ ਨਹੀਂ ਪਤਾ, ਵੀ ਹੁਣ ਸੰਸਕਾਰ ਦਾ ਦੱਸ ਕਿਵੇਂ ਕਰਨਾ।
ਤਾਂ ਜਿਹੜਾ ਗੌਮਿਤ ਹੁੰਦਾ, ਉਹ ਆਪਦੇ ਮਾਮੇ ਨੂੰ ਕਹਿੰਦਾ ਵੀ ਮਾਮਾ, ਹਜੇ ਸੰਸਕਾਰ ਨਾ ਕਰਿਆ ਜੇ, 2 ਦਿਨਾਂ ਦੇ ਵਿੱਚ ਵਿੱਚ ਮੈਂ ਪਿੰਡ ਆ ਜਾਊਂਗਾ, ਮੈਂ ਆਪਦੇ ਹੱਥਾਂ ਨਾਲ ਆ ਕੇ ਮਾਂ ਦਾ ਸੰਸਕਾਰ ਕਰੂੰਗਾ। ਚਲੋ ਜੀ, 2-4 ਘੰਟਿਆਂ ਬਾਅਦ ਜਿਹੜਾ ਗੌਮਿਤ ਹੁੰਦਾ, ਫਿਰ ਆਪਦੇ ਮਾਮੇ ਨੂੰ ਫੋਨ ਕਰਦਾ ਆ ਕਿ ਮੈਂ ਟਿਕਟ ਕਰਾ ਲਈ ਆ ਤੇ ਮੈਂ 28 ਦਸੰਬਰ ਨੂੰ ਦਿੱਲੀ ਏਅਰਪੋਰਟ ਤੇ ਪਹੁੰਚ ਜਾਊਂਗਾ ਤੇ ਤੁਸੀਂ ਮੈਨੂੰ ਅੱਗੋਂ ਰਿਸੀਵ ਕਰ ਲਿਆ ਜੇ, ਉਸ ਤੋਂ ਬਾਅਦ ਆਪਾਂ ਸੰਸਕਾਰ ਕਰਾਂਗੇ। ਚਲੋ ਜੀ, 28 ਦਸੰਬਰ ਨੂੰ ਜਿਹੜਾ ਗੌਮਿਤ ਹੁੰਦਾ ਆ, ਇਹ ਏਅਰਪੋਰਟ ਤੇ ਬੈਠਾ ਹੁੰਦਾ ਤੇ ਇਹਦੇ ਮਾਮੇ ਜਾ ਕੇ ਗੱਡੀ ਤੇ ਅੱਗੋਂ ਲੈ ਕੇ ਆਉਂਦੇ ਆ ਤੇ ਆਉਣ ਤੋਂ ਬਾਅਦ ਫਿਰ ਸੰਸਕਾਰ ਹੁੰਦਾ। ਹੁਣ ਜਿਹੜੀ ਪੁਲਿਸ ਸੀਗੀ, ਉਹਨਾਂ ਕੋਲੇ ਹੁਣ ਪੋਸਟਮਾਰਟਮ ਦੀ ਰਿਪੋਰਟ ਵੀ ਆ ਗਈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਕਿ ਪਹਿਲਾਂ ਉਹਦਾ ਕਤਲ ਕੀਤਾ ਗਿਆ, ਸਿਰ 'ਚ ਸੱਟ ਮਾਰੀ ਗਈ, ਉਸ ਤੋਂ ਬਾਅਦ ਉਹਨੂੰ ਪਾਣੀ ਸੁੱਟਿਆ ਗਿਆ, ਵੀ ਇਹ ਮਾਮਲਾ ਕਤਲ ਦਾ। ਗੱਲ ਬਿਲਕੁਲ ਕਲੀਅਰ ਹੋ ਗਈ। ਹੁਣ ਪੁਲਿਸ ਦੀ ਸ਼ੱਕ ਦੀ ਸੂਈ ਕਿਤੇ ਨਾ ਕਿਤੇ ਗੌਮਿਤ ਤੇ ਘੁੰਮ ਰਹੀ ਸੀਗੀ, ਕਿਉਂਕਿ ਉਹਨਾਂ ਨੂੰ ਉੱਡਦੀ ਉੱਡਦੀ ਗੱਲ ਦਾ ਪਤਾ ਲੱਗਿਆ ਸੀ ਵੀ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਇਹਦੀ ਮਾਂ ਨਹੀਂ ਸੀ ਮੰਨਦੀ। ਚਲੋ ਜੀ, ਪੁਲਿਸ ਨੇ ਜਸਵੀਰ ਸਿੰਘ ਦੀ ਕਾਲ ਡਿਟੇਲਾਂ ਸਾਰੀਆਂ ਕਢਾਈਆਂ, ਉਹ 'ਚੋਂ ਕੁਛ ਨਹੀਂ ਨਿਕਲਿਆ। ਤੇ ਮੁੜ ਕੇ ਚਲੋ ਜੀ ਗੌਮਿਤ ਬਾਰੇ ਜਾਂਚ ਪੜਤਾਲ ਕੀਤੀ, ਜਸਵੀਰ ਸਿੰਘ ਦੇ ਮੁੰਡੇ ਬਾਰੇ, ਤਾਂ ਪੁਲਿਸ ਨੂੰ ਇਹ ਪਤਾ ਲੱਗਿਆ ਵੀ ਇਹ ਬੰਦਾ ਤਾਂ 24 ਦਸੰਬਰ ਦਾ ਇੰਡੀਆ 'ਚ ਆਇਆ ਹੋਇਆ ਤੇ ਇਹਨੇ ਆਪਦੇ ਘਰਦਿਆਂ ਸਾਹਮਣੇ ਇਹ ਸ਼ੋਅ ਕੀਤਾ ਕਿ ਮੈਂ ਤਾਂ 28 ਦਸੰਬਰ ਨੂੰ ਇੰਡੀਆ ਆਇਆ। ਚਲੋ ਜੀ, ਜਦੋਂ ਮੁੜ ਕੇ ਪੁਲਿਸ ਨੂੰ ਇਹ ਪਤਾ ਲੱਗਿਆ ਵੀ ਇਹ ਮੁੰਡਾ 24 ਦਸੰਬਰ ਨੂੰ ਇੰਡੀਆ ਦੇ ਵਿੱਚ ਐਂਟਰ ਹੋ ਗਿਆ ਸੀਗਾ, ਮੁੜ ਕੇ ਗੌਮਿਤ ਨੂੰ ਪੁਲਿਸ ਨੇ ਚੱਕ ਲਿਆ, ਬਲਜਿੰਦਰ ਕੌਰ ਦੇ ਮੁੰਡੇ ਨੂੰ, ਤੇ ਮੁੜ ਕੇ ਜਦੋਂ ਉਹਦੇ ਬਿਆਨ ਲਏ ਗਏ ਤੇ ਮੁੜ ਕੇ ਉਹ ਆਪਦੇ ਬਿਆਨਾਂ ਤੋਂ ਭੱਜਣ ਲੱਗ ਗਿਆ ਤੇ ਜਦੋਂ ਮੁੜ ਕੇ ਮਾੜੀ ਜਿਹੀ ਡਾਂਗ ਫੇਰੀ ਤੇ ਉਹ ਤੋਤੇ ਵਾਂਗੂ ਬੋਲਣ ਲੱਗ ਗਿਆ। ਗੌਮਿਤ ਨੇ ਮੁੜ ਕੇ ਪੁਲਿਸ ਨੂੰ ਦੱਸਿਆ ਵੀ ਹਾਂ, ਮੈਂ 24 ਦਸੰਬਰ ਨੂੰ ਇੰਡੀਆ ਆ ਗਿਆ ਸੀਗਾ ਤੇ 24 ਦਸੰਬਰ ਦੀ ਰਾਤ ਨੂੰ ਹੀ ਮੈਂ ਆਪਦੇ ਪਿੰਡ ਦੇ ਵਿੱਚ ਐਂਟਰ ਹੋ ਗਿਆ ਸੀਗਾ ਤੇ ਮੈਂ ਆ ਕੇ ਆਪਦੇ ਮੱਝਾਂ ਵਾਲੇ ਵਾੜੇ ਦੇ ਵਿੱਚ ਸਵੇਰ ਦੇ 3 ਵਜੇ ਦੇ ਕਰੀਬ ਆ ਕੇ ਲੁਕ ਗਿਆ ਸੀਗਾ। ਮੈਨੂੰ ਪਤਾ ਸੀਗਾ ਕਿ ਮੇਰੀ ਮਾਂ ਹੀ ਮੱਝਾਂ ਦੀਆਂ ਧਾਰਾਂ ਕੱਢਣ ਆਉਂਦੀ ਆ ਤੇ ਆਉਂਦੀ ਵੀ ਬਿਲਕੁਲ ਇਕੱਲੀ ਆ। ਤਾਂ ਮੁੜ ਕੇ ਗੌਮਿਤ ਦੱਸਦਾ ਕਿ ਸਵੇਰ ਦੇ 5 ਵਜੇ ਦੇ ਕਰੀਬ ਮੇਰੀ ਮਾਂ ਵਾੜੇ ਦੇ ਅੰਦਰ ਐਂਟਰ ਹੁੰਦੀ ਆ ਮੱਝਾਂ ਚੋਣ ਵਾਸਤੇ ਤੇ ਮੈਂ ਲੁਕ ਕੇ ਬੈਠਾ ਹੁੰਨਾ ਤੇ ਜਦੋਂ ਮੇਰੀ ਮਾਂ ਦਾ ਪਿੱਛਾ ਹੁੰਦਾ ਆ ਤੇ ਮੈਂ ਪਿੱਛੋਂ ਜਾਂਦਾ ਇੱਟ ਲੈ ਕੇ ਤੇ ਮੈਂ ਬਹੁਤ ਜ਼ੋਰ ਦੀ ਤਿੰਨ ਚਾਰ ਵਾਰੀ ਉਹਦੇ ਸਿਰ ਦੇ ਵਿੱਚ ਇੱਟ ਮਾਰਦਾ ਬਹੁਤ ਜ਼ੋਰ-ਜ਼ੋਰ ਦੀ, ਤੇ ਮੇਰੀ ਮਾਂ ਦੜ ਕਰਕੇ ਡਿੱਗ ਪੈਂਦੀ ਆ। ਤੇ ਮੈਂ ਇਹਦੀ ਨਬਜ ਨੁਬਜ ਚੈੱਕ ਕੀਤੀ, ਧੜਕਣ ਧੜਕਣ ਚੈੱਕ ਕੀਤੀ ਤੇ ਮੈਨੂੰ ਲੱਗਿਆ ਵੀ ਇਹ ਤਾਂ ਖਤਮ ਹੋ ਗਈ। ਕਹਿੰਦਾ ਮੁੜ ਕੇ ਮੈਂ 3-4 ਮਿੰਟਾਂ ਬਾਅਦ ਇਹਨੂੰ ਚੱਕ ਕੇ ਪਾਣੀ ਵਾਲੇ ਚੁਬੱਚੇ ਵਿੱਚ ਸਿੱਟਤਾ ਵੀ ਜੇ ਕੋਈ ਇੱਕ ਦੋ ਸਾਹ ਚੱਲਦੇ ਵੀ ਹੋਣਗੇ ਤੇ ਇਹਦੇ ਪਾਣੀ ਡੁੱਬਣ ਕਰਕੇ ਇਹਦੀ ਮੌਤ ਹੋ ਜਾਊਗੀ। ਕਹਿੰਦਾ ਮੁੜ ਕੇ ਮੈਂ ਇੱਥੋਂ ਭੱਜ ਜਾਂਦਾ ਤੇ ਮੈਂ ਚਲਾ ਜਾਂਦਾ ਰਾਜਸਥਾਨ, ਉੱਥੇ ਮੇਰਾ ਕੋਈ ਯਾਰ ਮਿੱਤਰ ਹੁੰਦਾ ਤੇ ਉੱਥੋਂ ਮੈਂ ਮੁੜ ਕੇ ਗਾਂਹ ਖਾਟੂ ਜੀ ਸ਼ਾਮ ਮੱਥਾ ਟੇਕਣ ਚਲਾ ਜਾਂਦਾ। ਤੇ ਕਹਿੰਦਾ ਜਦੋਂ 28 ਦਸੰਬਰ ਵਾਲਾ ਦਿਨ ਆਉਂਦਾ ਹੁੰਦਾ, ਉਸ ਦਿਨ ਮੈਂ ਰਾਤ ਨੂੰ ਹੀ ਦਿੱਲੀ ਪਹੁੰਚਦਾ ਤੇ ਕਹਿੰਦਾ ਤੜਕੇ ਮੁੜ ਕੇ ਮੈਂ ਉਹ ਟਾਈਮ ਫਿਕਸ ਕਰਦਾ ਜਿਹੜੇ ਟਾਈਮ ਇੰਗਲੈਂਡ ਤੋਂ ਫਲਾਈਟ ਆਉਂਦੀ ਆ, ਓਨੇ ਕੁ ਵਜੇ ਆ ਕੇ ਮੈਂ ਏਅਰਪੋਰਟ ਦੇ ਬਾਹਰ ਬੈਠ ਜਾਂਦਾ ਤੇ ਮੇਰੇ ਮਾਮੇ ਮੈਨੂੰ ਰਿਸੀਵ ਕਰਕੇ ਲੈ ਆਉਂਦੇ ਆ ਤੇ ਮੈਂ ਆ ਕੇ ਮੁੜ ਕੇ ਸੰਸਕਾਰ ਕਰ ਦਿੰਦਾ। ਫਿਰ ਪੁਲਿਸ ਨੇ ਪੁੱਛਿਆ ਵੀ ਤੂੰ ਪਤੰਦਰਾ ਇੰਨਾ ਕੁਝ ਕਿਉਂ ਕੀਤਾ, ਤੈਨੂੰ ਕਤਲ ਕਰਨ ਦੀ ਕੀ ਲੋੜ ਸੀ? ਤਾਂ ਗੌਮਿਤ ਕਹਿੰਦਾ ਜਿਹੜੀ ਮੇਰੀ ਮਾਂ ਸੀਗੀ, ਇਹ ਮੇਰੇ ਰਾਹ ਦਾ ਰੋੜਾ ਬਣਦੀ ਸੀਗੀ, ਕਿਉਂਕਿ ਮੈਂ ਇੱਕ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਮੇਰੀ ਮਾਂ ਨਹੀਂ ਸੀ ਮੰਨਦੀ। ਇਹਨੇ ਧੱਕੇ ਨਾਲ ਮੈਨੂੰ ਆਈਲੈਟਸ ਕਰਾਇਆ, ਧੱਕੇ ਨਾਲ ਮੈਨੂੰ ਇੰਗਲੈਂਡ ਭੇਜਿਆ ਤੇ ਮੈਂ ਉਸ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ, ਮੈਂ ਰੋ ਰੋ ਕੇ ਉਹਦੇ ਬਿਨਾਂ ਦਿਨ ਕੱਟਦਾ ਸੀਗਾ ਤੇ ਮੈਨੂੰ ਐ ਲੱਗਿਆ ਕਿ ਜਦੋਂ ਤੱਕ ਮੇਰੀ ਮਾਂ ਨਹੀਂ ਖਤਮ ਹੁੰਦੀ, ਉਦੋਂ ਤੱਕ ਮੇਰਾ ਉਸ ਕੁੜੀ ਨਾਲ ਵਿਆਹ ਨਹੀਂ ਹੋ ਸਕਦਾ। ਮੈਂ ਉਸ ਕੁੜੀ ਨਾਲ ਵਿਆਹ ਕਰਾਉਣ ਪਿੱਛੇ, ਕਹਿੰਦਾ, ਇਹ ਕੰਮ ਕੀਤਾ। ਤੇ ਇਹ ਗੱਲ ਸੁਣ ਕੇ ਮੁੜ ਕੇ ਜਸਵੀਰ ਸਿੰਘ ਵੀ ਹੈਰਾਨ ਹੋ ਗਿਆ ਤੇ ਸਾਰਾ ਪਿੰਡ ਵੀ ਹੱਕਾ ਬੱਕਾ ਰਹਿ ਗਿਆ ਕਿ ਪਤੰਦਰ ਨੇ ਇੰਗਲੈਂਡ ਤੋਂ ਆ ਕੇ ਆਪਦੀ ਮਾਂ ਦਾ ਕਤਲ ਕੀਤਾ ਸਿਰਫ ਆਪਦਾ ਮਰਜ਼ੀ ਨਾਲ ਵਿਆਹ ਕਰਾਉਣ ਪਿੱਛੇ। ਤੁਸੀਂ ਸੋਚ ਕੇ ਦੇਖੋ ਵੀ ਇੱਕ ਮੁੰਡੇ ਨੇ ਆਪਣਾ ਵਿਆਹ ਕਰਾਉਣ ਪਿੱਛੇ ਕਿੰਨਾ ਵੱਡਾ ਕਦਮ ਚੱਕਤਾ ਤੇ ਆਪਦੀ ਮਾਂ ਦੇ ਕਤਲ ਕਰਤਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਹਰ ਘਰ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਬਹੁਤ ਸਾਰੇ ਮੁੰਡੇ ਕੁੜੀਆਂ ਅੱਜ ਕੱਲ੍ਹ ਲਵ ਮੈਰਿਜ ਕਰਾ ਰਹੇ ਆ, ਮਰਜ਼ੀ ਨਾਲ ਵਿਆਹ ਕਰਾ ਰਹੇ ਆ, ਤੇ ਕਈ ਵਾਰੀ ਮਾਂ ਪਿਓ ਜਦੋਂ ਰੋਕਦੇ ਆ ਬੱਚਿਆਂ ਨੂੰ, ਸਮਝਾਉਂਦੇ ਆ, ਤੇ ਬੱਚਿਆਂ ਨੂੰ ਐਂ ਲੱਗਣ ਲੱਗ ਜਾਂਦਾ ਕਿ ਮਾਂ ਪਿਓ ਸਾਡੇ ਰਾਹ ਦਾ ਰੋੜਾ ਬਣ ਰਹੇ ਆ, ਤੇ ਕਈ ਮੁੜ ਕੇ ਜਵਾਕ ਇਹੋ ਜਿਹੇ ਕਦਮ ਚੱਕ ਲੈਂਦੇ ਹੁੰਦੇ ਆ। ਇਸ ਗੱਲ ਕਰਕੇ ਮਾੜਾ ਜਿਹਾ ਸੋਚ ਸਮਝ ਕੇ ਇਹੋ ਜਿਹਾ ਫੈਸਲਾ ਲਿਆ ਕਰੋ। ਸਾਡਾ ਮਕਸਦ ਸਿਰਫ ਤੁਹਾਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਬਹੁਤ ਬਹੁਤ ਧੰਨਵਾਦ।